ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਰਾਹੀਂ ਦੱਸ ਦਿੱਤੀ ਜਾਵੇਗੀ। ਤੇ ਕੁੜੀਆਂ ਦੀ ਐਡ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਲਗਾਉਂਦੇ ਹਾਂ ਜੀ। ਤੇ ਇੱਕ ਗੱਲ ਹੋਰ ਜੀ, ਜਿਸ ਨੇ ਵੀ ਆਪਣੀ ਵੀਡੀਓ ਤੋਂ ਵੇਖ ਕੇ ਰਿਸ਼ਤਾ ਕਰਨਾ, ਉਹ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਿਆ ਕਰੋ, ਕਿਉਂਕਿ ਆਪਣਾ ਕੰਮ ਸਿਰਫ ਰਿਸ਼ਤੇ ਦੀ ਐਡ ਲਗਾਉਣ ਦਾ ਹੁੰਦਾ ਹੈ ਜੀ। ਤਾਂ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਆਓ ਸ਼ੁਰੂ ਕਰਦੇ ਹਾਂ ਅੱਜ ਦੇ ਕੁਝ ਰਿਸ਼ਤੇ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਐਸ ਕੌਰ, ਪਤਾ ਹੈ ਧਰਮਕੋਟ ਮੋਗਾ ਤੋਂ ਨੇ। ਕਾਸਟ ਇਹਨਾਂ ਦੀ ਰਾਮਗੜ੍ਹੀਆ ਹੈ ਤੇ ਉਮਰ ਹੈ ਜੀ 20/9/1998 ਦਾ ਡੇਟ ਆਫ ਬਰਥ ਹੈ ਲੜਕੀ ਦਾ। ਤੇ ਕੱਦ ਇਹਨਾਂ ਦਾ 5 ਫੁੱਟ 1 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਪਲੱਸ 2 ਤੇ ਨਾਲ ਹੀ ਇਹਨਾਂ ਨੇ ਨੈਨੀ ਕੋਰਸ ਕਰਿਆ ਹੋਇਆ ਹੈ। ਗੋਤ ਇਹਨਾਂ ਦਾ ਵਿਰਦੀ ਹੈ ਜੀ ਤੇ ਨਾਨਰਾ। ਭਰਾ ਇਹਨਾਂ ਦਾ ਇੱਕ ਹੈ ਜੀ, ਫਰਨੀਚਰ ਦਾ ਸ਼ੋਅਰੂਮ ਇਹਨਾਂ ਦਾ ਆਪਣਾ ਤੇ ਵਧੀਆ ਕੰਮਕਾਰ ਹੈ ਜੀ। ਤੇ ਲੜਕੀ ਦਾ ਕੰਮ ਹੈ ਜੀ day care job in Canada ਦੇ ਵਿੱਚ, PR ਹੈ ਜੀ ਲੜਕੀ ਤੇ ਕੈਨੇਡਾ ਦੇ ਵਿੱਚ ਕੰਮ ਕਰਦੀ ਹੈ। ਮੰਗ ਹੈ ਜੀ ਪਰਿਵਾਰ ਦੀ, ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਕੈਨੇਡਾ ਜਾਂ ਆਸਟ੍ਰੇਲੀਆ ਦੇ ਵਿੱਚ ਲੜਕਾ PR ਹੋਣਾ ਚਾਹੀਦਾ ਤੇ ਰਾਮਗੜ੍ਹੀਆ ਕਾਸਟ ਤੋਂ ਹੋਵੇ। ਬਾਕੀ ਦੀ ਜਾਣਕਾਰੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਡਾਇਰੈਕਟ ਫੋਨ ਕਾਲ ਕਰੋ ਪਰਿਵਾਰ ਨੂੰ ਤੇ ਜਾਣਕਾਰੀ ਲਓ ਰਿਸ਼ਤੇ ਦੀ ਪੂਰੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਕਾਸਟ ਜੱਟ ਸਿੱਖ, ਪੜ੍ਹਾਈ ਇਹਨਾਂ ਨੇ ਪਲੱਸ 2 ਦੀ ਕਰੀ ਹੋਈ ਹੈ ਤੇ ਕੱਦ ਇਹਨਾਂ ਦਾ 5 ਫੁੱਟ 9 ਇੰਚ ਦੀ ਹਾਈਟ ਹੈ ਤੇ ਕੰਮਕਾਰ ਹੈ ਜੀ ਆਈਲੈਟਸ ਦੇ 6.5 ਬੈਂਡ ਸਕੋਰ ਨੇ ਲੜਕੀ ਦੇ। ਤੇ ਲੜਕੀ ਨੇ ਬਾਹਰ ਜਾਣਾ ਜੀ ਤੇ ਮੰਗ ਆ ਪਰਿਵਾਰ ਦੀ, ਖਰਚਾ ਕਰਨ ਵਾਲਾ ਇਹਨਾਂ ਨੂੰ ਲੜਕਾ ਚਾਹੀਦਾ। ਤੇ ਬਾਕੀ ਦੀ ਜਾਣਕਾਰੀ ਪਰਿਵਾਰ ਦੇ ਨੰਬਰ ਦਿੱਤੇ ਗਏ ਨੇ, ਤੁਸੀਂ ਡਾਇਰੈਕਟ ਫੋਨ ਕਾਲ ਤੋਂ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕਰਨ ਸਿੰਘ ਸ਼ੈਨੀ, ਪਤਾ ਹੈ ਲੁਧਿਆਣਾ ਤੋਂ ਨੇ। ਉਮਰ ਹੈ ਇਹਨਾਂ ਦੀ 25/8/1998 ਦਾ ਡੇਟ ਆਫ ਬਰਥ ਹੈ ਜੀ ਤੇ ਜਨਮ ਦਾ ਟਾਈਮ ਇਹਨਾਂ ਦਾ 20:40 ਮਿੰਟ ਤੇ ਜਨਮ ਸਥਾਨ ਲੁਧਿਆਣਾ। ਕੱਦ ਕਾਠ ਹੈ ਜੀ ਲੜਕੇ ਦਾ 6 ਫੁੱਟ ਦੀ ਹਾਈਟ ਹੈ ਤੇ ਗੋਤ ਇਹਨਾਂ ਦਾ ਕਲੋਟੀ ਹੈ। ਭਰਾ ਇਹਨਾਂ ਦਾ ਇੱਕ ਹੈ ਜੀ, ਮਸਕਟ ਦੇ ਵਿੱਚ ਜੌਬ ਕਰ ਰਿਹਾ ਭਰਾ ਇਹਨਾਂ ਦਾ ਤੇ ਪੜ੍ਹਾਈ ਇਹਨੇ ਕਰੀ ਹੋਈ ਹੈ ਲੜਕੇ ਨੇ ਪਲੱਸ 2 ਦੀ। ਕੰਮਕਾਰ ਜੀ ਮੁੰਡਾ ਹੀ ਪ੍ਰਾਈਵੇਟ ਨੌਕਰੀ ਕਰ ਰਿਹਾ, 30,000 ਰੁਪਈਆ ਤਨਖਾਹ ਲੈ ਰਿਹਾ ਮਹੀਨੇ ਦੀ। ਪਿਤਾ ਇਹਨਾਂ ਦੇ ਡਿਪਾਰਟਮੈਂਟ ਸਟੋਰ ਦੇ ਵਿੱਚ ਕੰਮ ਕਰਦੇ ਨੇ ਜੀ ਤੇ ਮਾਤਾ ਇਹਨਾਂ ਦੇ ਘਰੇਲੂ ਹਾਊਸਵਾਈਫ ਨੇ। ਮੰਗ ਹੈ ਜੀ ਇਹਨਾਂ ਦੇ ਪਰਿਵਾਰ ਦੀ ਕਿ ਕੁੜੀ ਇਹਨਾਂ ਨੂੰ ਵਧੀਆ ਚਾਹੀਦੀ ਆ, ਸੈਣੀ ਜਾਂ ਜੱਟ ਸਿੱਖ ਪਰਿਵਾਰ ਤੋਂ ਹੋਵੇ ਲੜਕੀ ਜੀ। ਹੋਰ ਪਰਿਵਾਰ ਦੀ ਕੋਈ ਵੀ ਮੰਗ ਨਹੀਂ ਜੀ, ਸਾਦਾ ਵਿਆਹ ਕਰਨਾ ਇਹਨਾਂ ਨੇ। ਬਾਕੀ ਦੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ, ਨੰਬਰ ਦਿੱਤਾ ਗਿਆ ਜੀ ਫੈਮਿਲੀ ਦਾ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਪ੍ਰਭਜੋਤ ਕੌਰ, ਪਤਾ ਹੈ ਲੁਧਿਆਣਾ ਤੋਂ ਨੇ। ਕਾਸਟ ਇਹਨਾਂ ਦੀ ਰਾਮਦਾਸੀਆ ਸਿੱਖ ਹੈ ਤੇ ਗੋਤ ਇਹਨਾਂ ਦਾ ਜੱਸੜ ਹੈ ਤੇ ਕੈਲੇ ਗੋਤ ਹੈ ਜੀ ਨਾਨਕਿਆਂ ਦਾ। ਉਮਰ ਹੈ ਇਹਨਾਂ ਦੀ 5/10/1993 ਦਾ ਡੇਟ ਆਫ ਬਰਥ ਹੈ ਤੇ ਕੱਦ ਕਾਠ ਹੈ ਜੀ 5 ਫੁੱਟ 3 ਇੰਚ ਦੀ ਹਾਈਟ ਹੈ ਲੜਕੀ ਦੀ। ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ 2 ਨਾਨ ਮੈਡੀਕਲ ਤੇ ਡੀ ਫਾਰਮੇਸੀ। ਭਰਾ ਇਹਨਾਂ ਦਾ ਇੱਕ ਹੈ ਜੀ ਤੇ ਭੈਣ ਵੀ ਇਹਨਾਂ ਦੀ ਇੱਕ ਮੈਰਿਡ ਆ ਆਸਟ੍ਰੇਲੀਆ ਦੇ ਵਿੱਚ ਤੇ ਮਾਤਾ ਪਿਤਾ ਨੇ ਜੀ ਘਰ ਦੇ ਵਿੱਚ। ਮੰਗ ਹੈ ਇਹਨਾਂ ਦੀ ਕਿ ਮੁੰਡਾ ਨਿਊਜ਼ੀਲੈਂਡ, ਅਮਰੀਕਾ, ਕੈਨੇਡਾ, ਇਟਲੀ ਜਾਂ ਯੂਰਪੀਅਨ ਕੰਟਰੀ ਦੇ ਵਿੱਚ ਪੀਆਰ ਹੋਣਾ ਚਾਹੀਦਾ ਜੀ। ਬਾਕੀ ਦੀ ਜਾਣਕਾਰੀ ਪਰਿਵਾਰ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਗੱਲਬਾਤ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਜ਼ਿਲ੍ਹਾ ਮੋਗਾ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਧਾਲੀਵਾਲ ਹੈ ਜੀ। ਉਮਰ ਹੈ 1992 ਦਾ ਡੇਟ ਆਫ ਬਰਥ ਹੈ ਤੇ ਕੱਦ ਆ 5 ਫੁੱਟ 9 ਇੰਚ ਦੀ ਹਾਈਟ ਹੈ। ਭੈਣਾਂ ਇਹਨਾਂ ਦੀਆਂ ਦੋ ਨੇ ਜੀ, ਇੱਕ ਭੈਣ ਇਹਨਾਂ ਦੀ ਮੈਰਿਡ ਆ ਤੇ ਇੱਕ ਭੈਣ ਅਨਮੈਰਿਡ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਇੰਜੀਨੀਅਰਿੰਗ ਦੀ ਡਿਗਰੀ ਤੇ ਕੰਮ ਕਾਰ ਹੈ ਜੀ ਮੁੰਡਾ ਹੈ ਕੈਨੇਡਾ ਦੇ ਵਿੱਚ ਸਿਟੀਜ਼ਨ ਹੈ ਤੇ ਇੰਜੀਨੀਅਰ ਦੀ ਜੌਬ ਕਰਦੇ ਨੇ। ਬਹੁਤ ਵਧੀਆ ਆਮਦਨ ਆ ਜੀ ਤੇ ਬਾਕੀ 12 ਕਿੱਲੇ ਜ਼ਮੀਨ ਆਉਂਦੀ ਹੈ ਪੰਜਾਬ ਦੇ ਵਿੱਚ। ਵਧੀਆ ਘਰ ਪਰਿਵਾਰ ਆ ਜੀ। ਮੰਗ ਹੈ ਕਿ ਕੁੜੀ ਸੋਹਣੀ ਸੁਨੱਖੀ ਹੋਵੇ, ਡੈਂਟਿਸਟ ਡਾਕਟਰ ਜਾਂ ਫਿਰ ਬੀਐਸਸੀ ਨਰਸਿੰਗ ਕਰੀ ਹੋਵੇ ਲੜਕੀ ਨੇ ਤੇ ਜਾਂ ਫਿਰ ਕੰਪਿਊਟਰ ਦੀ IT ਕਰੀ ਹੋਵੇ ਜੀ। ਬਾਕੀ ਦੀ ਜਾਣਕਾਰੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, WhatsApp ਰਾਹੀਂ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ, ਬਾਹਰ ਵਾਲਾ ਨੰਬਰ ਇਹਨਾਂ ਦਾ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਗੁਰਪ੍ਰੀਤ ਸਿੰਘ, ਪਤਾ ਹੈ ਬਠਿੰਡਾ ਤੋਂ ਨੇ। ਕਾਸਟ ਇਹਨਾਂ ਦੀ ਖੱਤਰੀ ਹੈ ਤੇ ਉਮਰ ਹੈ 30 ਸਾਲ ਦੀ। ਗੋਤ ਇਹਨਾਂ ਦਾ ਚੋਪੜਾ ਹੈ ਤੇ ਕੱਦ ਹੈ ਜੀ 5 ਫੁੱਟ 7 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ 8 ਪਾਸ ਤੇ ਭੈਣਾਂ ਇਹਨਾਂ ਦੀਆਂ ਤਿੰਨ ਨੇ ਜੀ, ਜਿਨ੍ਹਾਂ ਵਿੱਚੋਂ ਇੱਕ ਭੈਣ ਇਹਨਾਂ ਦੀ ਮੈਰਿਡ ਹੈ ਤੇ ਕੰਮ ਕਾਰ ਹੈ ਜੀ ਇਹਨਾਂ ਦੀ ਆਪਣੀ ਦੁਕਾਨ ਹੈ ਤੇ ਮੰਗ ਹੈ ਇਹਨਾਂ ਦੀ ਘਰੇਲੂ ਲੜਕੀ ਚਾਹੀਦੀ ਹੈ ਇਹਨਾਂ ਨੂੰ, ਹੋਰ ਕੋਈ ਵੀ ਦਾਜ ਦਹੇਜ ਦੀ ਮੰਗ ਨਹੀਂ ਜੀ ਪਰਿਵਾਰ ਦੀ। ਬਾਕੀ ਦੀ ਜਾਣਕਾਰੀ ਨੰਬਰ ਦਿੱਤਾ ਗਿਆ, ਤੁਸੀਂ ਫੈਮਿਲੀ ਤੋਂ ਡਾਇਰੈਕਟ ਗੱਲਬਾਤ ਕਰੋ ਜੀ ਤੇ ਜਾਣਕਾਰੀ ਲਵੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਅਮਨ ਸਿੰਘ, ਪਤਾ ਹੈ ਝੁਨੀਰ ਮਾਨਸਾ ਤੋਂ ਨੇ। ਕਾਸਟ ਇਹਨਾਂ ਦੀ ਸੋਢੀ ਖੱਤਰੀ ਹੈ ਤੇ ਉਮਰ ਹੈ ਜੀ 25/3/1991 ਦਾ ਡੇਟ ਆਫ ਬਰਥ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਪਲੱਸ 2 ਤੇ ਕੱਦ ਕਾਠ ਹੈ 5 ਫੁੱਟ 7 ਇੰਚ ਦੀ ਹਾਈਟ ਹੈ ਲੜਕੇ ਦੀ। ਭਰਾ ਇਹਨਾਂ ਦੇ ਦੋ ਨੇ ਜੀ, ਅਨਮੈਰਿਡ ਨੇ ਤੇ ਕੰਮ ਕਾਰ ਹੈ ਜੀ 3 ਕਿੱਲੇ ਜ਼ਮੀਨ ਆਉਂਦੀ ਹੈ ਇਹਨਾਂ ਨੂੰ ਤੇ ਹੋਲਸੇਲ ਰੈਡੀਮੇਡ ਦੀ ਸ਼ੋਪ ਆ ਜੀ ਇਹਨਾਂ ਦੀ ਆਪਣੀ ਤੇ ਆਮਦਨ ਇਹਨਾਂ ਨੂੰ 35,000 ਰੁਪਈਆ ਪਲੱਸ ਮਹੀਨੇ ਦੀ ਹੈ ਤੇ ਵਧੀਆ ਕੋਠੀ ਪਾਈ ਹੋਈ ਹੈ ਜੀ। ਮੰਗ ਆ ਪਰਿਵਾਰ ਦੀ ਕਿ ਕੁੜੀ ਵਧੀਆ ਫੈਮਿਲੀ ਤੋਂ ਹੋਵੇ, ਸੋਹਣੀ ਸੁਨੱਖੀ ਹੋਵੇ, ਘੱਟੋ ਘੱਟ 10 ਪਾਸ ਹੋਵੇ ਜੀ ਲੜਕੀ। ਬਾਕੀ ਦੀ ਜਾਣਕਾਰੀ ਪਰਿਵਾਰ ਦਾ ਨੰਬਰ ਦਿੱਤਾ, ਡਾਇਰੈਕਟ ਫੋਨ ਕਾਲ ਕਰੋ ਜੀ। ਹਾਂਜੀ, ਇਹ ਸੀ ਅੱਜ ਦੇ ਆਪਣੇ ਕੁਝ ਰਿਸ਼ਤੇ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।